ਜਨ ਗਣ
ਮਨ ਅਧਿਨਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ, ਦ੍ਰਾਵਿੜ ਉਤਕਲ ਬੰਗਾ। ਵਿੰਧ ਹਿਮਾਚਲ ਯਮੁਨਾ ਗੰਗਾ, ਉਛਲ ਜਲਧਿ ਤਰੰਗਾ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਏ ਤਵ ਜੈ ਗਾਥਾ। ਜਨ ਗਣ ਮੰਗਲ ਦਾਇਕ ਜਯ ਹੇ ਭਾਰਤ ਭਾਗਯ ਵਿਧਾਤਾ। ਜਯ ਹੇ, ਜਯ ਹੇ, ਜਯ ਹੇ, ਜਯ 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 ਹੇ।
ਹਾਂਜੀ, ਦੱਸਦੇ ਆ ਜਿਹੜਾ ਸੇਵਾ ਭਾਰਤੀ ਵੱਲੋਂ 26 ਜਨਵਰੀ ਦੇ ਸਬੰਧ ਵਿੱਚ ਕਰਾਇਆ ਗਿਆ ਸਮਾਗਮ।
भारत माता की जय! भारत माता की ਜੈ! ਅੱਜ ਸਾਡੇ ਲਈ ਅਤੇ ਪਿੰਡ ਵਾਸੀਆਂ ਲਈ ਤੇ ਸਾਡਾ ਵੀ ਜਿਹੜਾ ਸਟਾਫ ਹੈ ਇੱਥੇ ਸਕੂਲ ਦਾ, ਗੁੱਡੀ ਸਾਡੀ ਮਹਿਕ ਨੇ ਜਿਹੜੀ ਕੋਸ਼ਿਸ਼ ਕਰਕੇ ਅੱਜ ਸੁਤੰਤਰਤਾ ਦਿਵਸ 26 ਜਨਵਰੀ ਜਿਹੜਾ ਵਾ ਆਪਣੇ ਸੈਂਟਰ 'ਚ ਮਨਾਉਣ ਦੀ, ਗਣਤੰਤਰ ਦਿਵਸ ਜਿਹੜਾ ਵਾ ਸਾਡਾ ਇਹਨਾਂ ਨੇ ਮਨਾਇਆ ਹੈ ਤੇ ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ ਕਿ ਇਹਨਾਂ ਨੇ ਸਾਰਿਆਂ ਨੂੰ ਨਾਲ ਲੈ ਕੇ ਇਹ ਗਣਤੰਤਰ ਦਿਵਸ ਜਿਹੜਾ ਵਾ ਅੱਜ ਮਨਾਇਆ ਹੈ। ਸੇਵਾ ਭਾਰਤੀ ਧਾਰੀਵਾਲ ਵੱਲੋਂ, ਸਾਡੇ ਸਾਰੇ ਮੈਂਬਰਾਂ ਵੱਲੋਂ, ਸੇਵਾਦਾਰਾਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੋਵੇ। ਮੈਂ ਸੇਵਾ ਭਾਰਤੀ ਬਾਰੇ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੇਵਾ ਭਾਰਤੀ ਧਾਰੀਵਾਲ ਵੱਲੋਂ ਇਹ ਸਾਰੀ ਇੱਕ ਥਰੂ ਆਊਟ ਭਾਰਤ ਦੀ ਇੱਕ ਸ਼ਾਖਾ, ਇੱਕ ਚੱਲਦਾ ਪਿਆ ਪ੍ਰੋਗਰਾਮ, ਇਹ ਸੰਸਥਾ ਬਣੀ ਹੋਈ ਆ ਜਿਹੜੀ ਕਿ ਸਾਰੇ ਹਿੰਦੁਸਤਾਨ ਦੇ ਵਿੱਚ ਚੱਲਦੀ ਹੈ। ਤੇ ਸਾਡੇ ਸੇਵਾ ਭਾਰਤੀ ਦੇ ਚਾਰ ਹੀ ਮਕਸਦ ਹਨ: ਸੇਵਾ, ਸਤਿਕਾਰ, ਸਮਰੱਧੀ ਤੇ ਸਮਰਸਤਾ। ਤੇ ਸਾਰਿਆਂ ਦੀ ਜਿਹੜੀ ਆ ਰਲ ਕੇ ਚੱਲਣਾ ਤੇ ਸਾਰਿਆਂ ਨੇ ਇਹਨਾਂ ਚਾਰਾਂ ਅਸੂਲਾਂ ਦੇ ਉੱਤੇ ਚੱਲਣਾ। ਸੇਵਾ ਜਿਹੜੀ ਹੈ ਇਕੱਲੀ ਉਹ ਪੈਸੇ ਨਾਲ ਨਹੀਂ ਕੀਤੀ ਜਾ ਸਕਦੀ। ਸੇਵਾ ਜਿਹੜੀ ਆ ਉਹ ਜਿਹੜੀ ਅਸੀਂ ਜ਼ਾਤੀ ਤੌਰ ਤੇ ਕਿਸੇ ਦੀ ਸੇਵਾ ਕਰਨੇ ਆ ਜਾਂ ਕੋਈ ਸੜਕ ਦੇ ਉੱਤੇ ਲੰਘਦੇ ਆ ਅਸੀਂ, ਕੋਈ ਬਜ਼ੁਰਗ ਵਾ, ਉਹਦੀ ਵਿਚਾਰੇ ਦੀ ਲਾਈਟ ਨਹੀਂ ਹੈਗੀ ਜਾਂ ਉਹਦੇ ਕੋਲ ਵੈਸੇ ਨਹੀਂ ਤੁਰਿਆ ਜਾਂਦਾ, ਉਸ ਨੂੰ ਵੀ ਪਾਰ ਕਰਾਉਣਾ ਜਿਹੜਾ ਵਾ, ਸੜਕ ਪਾਰ ਕਰਾਉਣੀ ਜਾਂ ਉਹਦੇ ਨਾਲ ਚੱਲ ਕੇ ਥੋੜ੍ਹੇ ਕਦਮ ਜਿੱਥੇ ਉਹਨੇ ਜਾਣਾ ਉਹਨੂੰ ਪਹੁੰਚਾਉਣਾ, ਉਹ ਵੀ ਇੱਕ ਸਾਡੀ ਸੇਵਾ ਭਾਰਤੀ ਦਾ ਅਸੂਲ ਹੈ। ਤੇ ਉਹੀ ਅਸਲੀ ਸੇਵਾ ਜਿਹੜੀ ਆ ਸਾਡੀ, ਉਹ ਅਸਲੀ ਸੇਵਾ ਹੈਗੀ ਆ। ਪੈਸੇ ਨਾਲ ਤੇ ਅਸੀਂ ਕਰ ਸਕਦੇ ਹਾਂ, ਲੇਕਿਨ ਜਿਹੜੀ ਤਨ ਮਨ ਧਨ ਦੇ ਨਾਲ ਅਸੀਂ ਜਿਹੜੀ ਸੇਵਾ ਕਰੀਏ, ਉਹ ਹੀ ਸੇਵਾ ਜਿਹੜੀ ਸਾਡੀ ਸੇਵਾ ਭਾਰਤੀ ਦਾ ਅਸੂਲ ਹੈ। ਮੈਂ ਫੇਰ ਅੱਗੇ ਸਾਡੇ ਇੱਕ ਬੱਚੇ ਜਿਹੜੇ ਨੇ, ਇਹਨਾਂ ਨੂੰ ਸਾਰਿਆਂ ਨੂੰ ਸ਼ੁਰੂ ਤੋਂ ਹੀ ਇਹ ਸੰਸਕਾਰ ਦਿੱਤੇ ਜਾਂਦੇ ਹਨ ਜਾਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਜਾਂਦੀਆਂ ਪੜ੍ਹਦੀਆਂ ਹਨ, ਸਾਡੇ ਸਿਲਾਈ ਸੈਂਟਰ ਵੀ ਚੱਲਦੇ ਹਨ, ਉਹਨਾਂ ਦੇ ਵਿੱਚ ਵੀ ਇਹ ਜਿਹੜਾ ਵਾ ਉਹਨਾਂ ਨੂੰ ਸੰਸਕਾਰ ਦਿੱਤੇ ਜਾਂਦੇ ਹਨ ਕਿ ਤੁਸੀਂ ਆਪਣੇ ਇੱਥੇ ਘਰ ਰਹਿ ਕੇ ਵੀ, ਇੱਥੇ ਵੀ ਪੇਕਿਆਂ ਘਰ ਵੀ ਜਿਹੜਾ ਸੰਸਕਾਰ ਆਪਣੇ ਮਾਂ-ਬਾਪ ਨੂੰ ਦਿੰਦੇ ਹੋ, ਉਹ ਤੁਸੀਂ ਸਹੁਰਿਆਂ ਘਰ ਜਾ ਕੇ ਵੀ ਆਪਣੇ ਮਾਂ-ਬਾਪ ਦੀ ਉਸੇ ਤਰ੍ਹਾਂ ਭੈਣ ਭਰਾਵਾਂ ਦੀ ਇੱਜ਼ਤ ਕਰਨੀ ਹੈ, ਜਿਸ ਤਰ੍ਹਾਂ ਤੁਸੀਂ ਇੱਥੇ ਕਰਦੇ ਹੋ। ਅਖੀਰ ਦੇ ਵਿੱਚ ਮੈਂ ਫੇਰ ਆਪਣੇ ਵੱਲੋਂ ਸਾਰੇ ਸੇਵਾ ਭਾਰਤੀ ਧਾਰੀਵਾਲ ਦੇ ਸਟਾਫ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
भारत माता की।
भारत माता की।
भारत माता की
ਜੈ।
भारत ਮਾਤਾ ਕੀ। ਅੱਜ ਦਾ ਜਿਹੜਾ 26 ਜਨਵਰੀ ਦਾ ਪ੍ਰੋਗਰਾਮ ਕੀਤਾ ਗਿਆ ਹੈ, ਗਣਤੰਤਰ ਦਿਵਸ, ਦੋ ਸਾਡੇ ਜਿਹੜੇ ਹੈ ਰਾਸ਼ਟਰੀ ਦਿਵਸ ਹੁੰਦੇ ਨੇ, ਇੱਕ ਸੁਤੰਤਰਤਾ ਦਿਵਸ 15 ਅਗਸਤ ਨੂੰ ਔਰ ਇੱਕ 26 ਜਨਵਰੀ ਨੂੰ ਗਣਤੰਤਰ ਦਿਵਸ, ਠੀਕ ਹੈ ਨਾ? ਤੋ 15 ਅਗਸਤ ਨੂੰ ਜਦੋਂ ਸਾਡੇ ਜਿਹੜੇ ਸ਼ਹੀਦ ਬੜੇ ਬੜੇ ਜਿਹੜੇ ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਕੁਰਬਾਨੀਆਂ ਕੀਤੀਆਂ ਔਰ ਦੇਸ਼ ਨੂੰ ਆਪਣੇ ਜਿਹੜੇ ਹੈ ਅੰਗਰੇਜ਼ਾਂ ਦੇ ਚੰਗਲ ਤੋਂ ਜਿਹੜਾ ਹੈ ਉਹ ਆਜ਼ਾਦ ਕਰਾਇਆ, ਉਸ 15 ਅਗਸਤ ਨੂੰ ਜਿਹੜਾ ਹੈ ਸਾਨੂੰ ਆਜ਼ਾਦੀ ਮਿਲੀ ਸੀ। ਲੇਕਿਨ 26 ਜਨਵਰੀ ਨੂੰ ਜਿਹੜਾ ਹੈ ਸਾਡਾ ਦੇਸ਼ ਦਾ ਸੰਵਿਧਾਨ ਜਿਹੜਾ ਹੈ ਉਹ ਲਾਗੂ ਕੀਤਾ ਗਿਆ ਹੈ। ਸੰਵਿਧਾਨ ਦਾ ਕੀ ਮਤਲਬ ਹੈ ਕਿ ਸਾਡੇ ਜਿਹੜੇ ਨਾਗਰਿਕ ਨੇ, ਜਿਹੜੇ ਦੇਸ਼ ਦੇ ਰਹਿਣ ਵਾਲੇ ਲੋਕ ਨੇ, ਉਹ ਕਿਸ ਤਰ੍ਹਾਂ ਰਹਿਣਗੇ, ਕਿਹੜੇ ਕਾਨੂੰਨਾਂ ਦਾ ਪਾਲਣ ਕਰਨਗੇ, ਕੀ ਉਹਨਾਂ ਦੇ ਹੱਕ ਨੇ, ਕੀ ਉਹਨਾਂ ਦੇ ਫਰਜ਼ ਨੇ, ਇਹਨਾਂ ਸਾਰਿਆਂ ਦੇ ਬਾਰੇ ਸਾਡਾ ਸੰਵਿਧਾਨ ਦੱਸਦਾ ਹੈ ਔਰ ਉਹ 26 ਜਨਵਰੀ 1950 ਨੂੰ ਲਾਗੂ ਕੀਤਾ ਗਿਆ ਸੀਗਾ। ਅੱਜ ਦਾ ਜਿਹੜਾ ਬੱਚਿਆਂ ਨੇ ਪ੍ਰੋਗਰਾਮ ਕੀਤਾ ਹੈ, ਇਹ ਬੱਚੇ ਛੋਟੇ ਛੋਟੇ ਹੈ ਔਰ ਇਹਨਾਂ ਨੇ ਆਪਣੀਆਂ ਕਵਿਤਾਵਾਂ ਨਾਲ, ਆਪਣੇ ਗੀਤਾਂ ਨਾਲ, ਆਪਣੇ ਡਾਂਸ ਦੇ ਨਾਲ ਜਿਹੜਾ ਹੈ ਪ੍ਰੋਗਰਾਮ ਪੇਸ਼ ਕੀਤੇ ਹੈ। ਦੇਖਣ 'ਚ ਲੱਗਦਾ ਹੈ ਕਿ ਇਹ ਇੱਕ ਛੋਟੀ ਜਿਹੀ ਗੱਲ ਹੈ, ਲੇਕਿਨ ਅਸਲ ਦੇ ਵਿੱਚ ਇਹਨਾਂ ਦੇ ਲਈ ਇਹ ਜਿਹੜੇ ਬੱਚੇ ਹਨ, ਇਹ ਹੀ ਆਉਣ ਵਾਲਾ ਸਾਡਾ ਦੇਸ਼ ਜਿਹੜਾ ਹੈ ਉਹਦਾ ਭਵਿੱਖ ਹਨ। ਇਹਨਾਂ ਨੇ ਵੱਡੇ ਹੋ ਕੇ ਜਿਹੜਾ ਹੈ ਡਾਕਟਰ, ਇੰਜੀਨੀਅਰ, ਟੀਚਰ ਸਭ ਕੁਝ ਬਣਨਾ ਹੈ, ਹਨਾ? ਤੇ ਹੁਣ ਤੋਂ ਅਗਰ ਇਹ ਪੜ੍ਹਾਈ ਦੇ ਨਾਲ ਨਾਲ ਬਾਕੀ ਵੀ ਜਿਹੜਾ ਇਹਨਾਂ ਦਾ ਦਿਮਾਗ ਜਿਹੜਾ ਹੈ ਬਾਕੀ ਪਾਸੇ ਵੀ ਚੱਲੇਗਾ, ਅੱਛੇ ਸੰਸਕਾਰ ਅਗਰ ਇਹਨਾਂ ਨੂੰ ਮਿਲਣਗੇ ਹੁਣ ਤੋਂ ਹੀ, ਤੇ ਇਹ ਅੱਗੇ ਜਾ ਕੇ ਆਪਣਾ, ਆਪਣੇ ਮਾਂ-ਪਿਓ ਦਾ ਔਰ ਆਪਣੇ ਦੇਸ਼ ਦਾ ਨਾਮ ਜਿਹੜਾ ਹੈ ਉਹ ਰੋਸ਼ਨ ਕਰ ਸਕਣਗੇ। ਤੋ ਇਹ ਬੱਚਿਆਂ ਦੀ ਪਰਫਾਰਮੈਂਸ ਦੇ ਲਈ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਸੇਵਾ ਭਾਰਤੀ ਜਿਹੜਾ ਹੈ, ਜਿਸ ਤਰ੍ਹਾਂ ਪਹਿਲਾਂ ਦੱਸਿਆ ਹੈ ਕਿ ਸਾਰੇ ਦੇਸ਼ ਭਰ ਦੇ ਵਿੱਚ ਬਹੁਤ ਸਾਰੇ ਸੇਵਾ ਦੇ ਕੰਮ ਅਸੀਂ ਕਰ ਰਹੇ ਹਾਂ, ਤੋ ਉਹਨਾਂ ਚੋਂ ਮੇਨ ਕੰਮ ਜਿਹੜਾ ਹੈ ਇਹ ਵੰਚਿਤ ਵਰਗ, ਜਿੱਥੇ ਸਿੱਖਿਆ ਦਾ ਜਿਹੜਾ ਹੈ ਪ੍ਰਸਾਰ ਨਹੀਂ ਪਹੁੰਚ ਪਾਉਂਦਾ, ਜਿਹੜੇ ਬੱਚੇ ਨਹੀਂ ਜ਼ਿਆਦਾ ਵੱਡੀਆਂ ਟਿਊਸ਼ਨਾਂ ਖਰਚ ਸਕਦੇ, ਤੇ ਉਹਨਾਂ ਦੇ ਲਈ ਇੱਕ ਨਾਮ ਮਾਤਰ ਦਾ ਇੱਕ ਸ਼ੁਲਕ ਰੱਖ ਕੇ ਤੇ ਇੱਕ ਕਿਸਮ ਦੀ ਫ੍ਰੀ ਜਿਹੜੀ ਹੈ ਸੇਵਾ, ਸੇਵਾ ਭਾਰਤੀ ਵੱਲੋਂ ਕੀਤੀ ਜਾਂਦੀ ਹੈ। ਤੇ ਇਹ ਜਿਹੜੇ ਸੰਸਕਾਰ ਕੇਂਦਰ ਨੇ, ਇਹ ਸਾਰੇ ਦੇਸ਼ ਭਰ ਦੇ ਵਿੱਚ ਚਲਾਏ ਜਾਂਦੇ ਹਨ। ਤੇ ਮੈਂ ਇੱਕ ਵਾਰ ਫੇਰ ਅੱਜ ਦੇ ਪ੍ਰੋਗਰਾਮ ਦੇ ਉੱਤੇ ਸਾਰੇ ਹੀ ਉਹ ਸੈਂਟਰਾਂ ਨੇ ਜਿਨ੍ਹਾਂ ਨੇ ਆਪਣੇ ਬੱਚਿਆਂ ਦੀ ਤਿਆਰੀ ਕਰਾਈ ਹੈ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ।